ਆ ਵੇਖੋ, ਚਲਦੀ ਟ੍ਰੇਨ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਹੈ, ਜਿੱਥੇ ਟਿਕਟ ਨਾ ਹੋਣ ਤੇ TT ਸਾਹਿਬ ਪੇਪਰਲੈਸ ਚਲਾਨ ਕੱਟਣ ਲੱਗਦੇ ਨੇ ਤੇ ਇਸੇ ਦਰਮਿਆਨ ਯਾਤਰੀ ਦੇ ਵੱਲੋਂ ਹੰਗਾਮਾ ਕਰ ਦਿੱਤਾ ਜਾਂਦਾ ਹੈ। ਵੇਖੋ ਕਿਵੇਂ ਗਾਹ ਪਿਆ ਤੇ ਇਸੇ ਦਰਮਿਆਨ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ। ਇਹ TT ਤੇ ਇਸ ਦੇ ਨਾਲ ਹੀ ਉਹ ਸ਼ਖਸ ਵੇਖੋ ਕਿਵੇਂ ਇੱਕ ਦੂਜੇ ਦੀ ਖਿੱਚ ਧੂਹ ਕਰਦੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਇੰਡੀਅਨ ਰੇਲਵੇਜ਼ ਦੀਆਂ ਨੇ, ਜਿੱਥੇ ਇੱਕ ਵਿਅਕਤੀ ਬਿਨਾਂ ਟਿਕਟ ਤੋਂ ਸਫ਼ਰ ਕਰ ਰਿਹਾ ਸੀ। ਤਾਂ ਵੇਖੋ ਫਿਰ TT ਦੇ ਵੱਲੋਂ ਕਿਵੇਂ ਇਸ ਨੂੰ ਦਬੋਚਿਆ ਗਿਆ ਤੇ ਇਸੇ ਦਰਮਿਆਨ ਇਸ ਦਾ ਚਲਾਨ ਵੀ ਕੀਤਾ ਗਿਆ।
अरे भाई, क्यों कर रहे हैं सब? देखिए, आप चालान कर सकते हैं। अरे देखिए, ये TT साहब है, ये बीमा देखिए, माला है, सोने का ले लिया है, ले लिया माला सोने का हमारा। देखिए साहब, देखिए, रेलवे में आके मार पीटी। ये हमारे सोने का चैन है, हमारा सोने का चैन है, ये साहब तोड़ दिया है। हमारी मोबाइल है, इन्होंने, मैंने बोला चालान काट दीजिए, चालान काट दीजिए, चालान। इन्होंने कहा मैं चालान नहीं देता। सब लोग साहब, मैं चालान काटिए, चालान काटिए, मैं चालान देने का तैयार हूँ, चालान मैं देने का तैयार हूँ।
ਆ ਵੇਖੋ, ਚਲਦੀ ਟ੍ਰੇਨ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਹੈ, ਜਿੱਥੇ ਟਿਕਟ ਨਾ ਹੋਣ ਤੇ TT ਸਾਹਿਬ ਪੇਪਰਲੈਸ ਚਲਾਨ ਕੱਟਣ ਲੱਗਦੇ ਨੇ ਤੇ ਇਸੇ ਦਰਮਿਆਨ ਯਾਤਰੀ ਦੇ ਵੱਲੋਂ ਹੰਗਾਮਾ ਕਰ ਦਿੱਤਾ ਜਾਂਦਾ ਹੈ। ਵੇਖੋ ਕਿਵੇਂ ਗਾਹ ਪਿਆ ਤੇ ਇਸੇ ਦਰਮਿਆਨ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ। ਇਹ TT ਤੇ ਇਸ ਦੇ ਨਾਲ ਹੀ ਉਹ ਸ਼ਖਸ ਵੇਖੋ ਕਿਵੇਂ ਇੱਕ ਦੂਜੇ ਦੀ ਖਿੱਚ ਧੂਹ ਕਰਦੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਇੰਡੀਅਨ ਰੇਲਵੇਜ਼ ਦੀਆਂ ਨੇ, ਜਿੱਥੇ ਇੱਕ ਵਿਅਕਤੀ ਬਿਨਾਂ ਟਿਕਟ ਤੋਂ ਸਫ਼ਰ ਕਰ ਰਿਹਾ ਸੀ। ਤਾਂ ਵੇਖੋ ਫਿਰ TT ਦੇ ਵੱਲੋਂ ਕਿਵੇਂ ਇਸ ਨੂੰ ਦਬੋਚਿਆ ਗਿਆ ਤੇ ਇਸੇ ਦਰਮਿਆਨ ਇਸ ਦਾ ਚਲਾਨ ਵੀ ਕੀਤਾ ਗਿਆ।
अरे भाई, क्यों कर रहे हैं सब? देखिए, आप चालान कर सकते हैं। अरे देखिए, ये TT साहब है, ये बीमा देखिए, माला है, सोने का ले लिया है, ले लिया माला सोने का हमारा। देखिए साहब, देखिए, रेलवे में आके मार पीटी। ये हमारे सोने का चैन है, हमारा सोने का चैन है, ये साहब तोड़ दिया है। हमारी मोबाइल है, इन्होंने, मैंने बोला चालान काट दीजिए, चालान काट दीजिए, चालान। इन्होंने कहा मैं चालान नहीं देता। सब लोग साहब, मैं चालान काटिए, चालान काटिए, मैं चालान देने का तैयार हूँ, चालान मैं देने को तैयार हूँ।
ਆ ਵੇਖੋ, ਚਲਦੀ ਟ੍ਰੇਨ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਹੈ, ਜਿੱਥੇ ਟਿਕਟ ਨਾ ਹੋਣ ਤੇ TT ਸਾਹਿਬ ਪੇਪਰਲੈਸ ਚਲਾਨ ਕੱਟਣ ਲੱਗਦੇ ਨੇ ਤੇ ਇਸੇ ਦਰਮਿਆਨ ਯਾਤਰੀ ਦੇ ਵੱਲੋਂ ਹੰਗਾਮਾ ਕਰ ਦਿੱਤਾ ਜਾਂਦਾ ਹੈ। ਵੇਖੋ ਕਿਵੇਂ ਗਾਹ ਪਿਆ ਤੇ ਇਸੇ ਦਰਮਿਆਨ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ। ਇਹ TT ਤੇ ਇਸ ਦੇ ਨਾਲ ਹੀ ਉਹ ਸ਼ਖਸ ਵੇਖੋ ਕਿਵੇਂ ਇੱਕ ਦੂਜੇ ਦੀ ਖਿੱਚ ਧੂਹ ਕਰਦੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਇੰਡੀਅਨ ਰੇਲਵੇਜ਼ ਦੀਆਂ ਨੇ, ਜਿੱਥੇ ਇੱਕ ਵਿਅਕਤੀ ਬਿਨਾਂ ਟਿਕਟ ਤੋਂ ਸਫ਼ਰ ਕਰ ਰਿਹਾ ਸੀ। ਤਾਂ ਵੇਖੋ ਫਿਰ TT ਦੇ ਵੱਲੋਂ ਕਿਵੇਂ ਇਸ ਨੂੰ ਦਬੋਚਿਆ ਗਿਆ ਤੇ ਇਸੇ ਦਰਮਿਆਨ ਇਸ ਦਾ ਚਲਾਨ ਵੀ ਕੀਤਾ ਗਿਆ।
अरे भाई, क्यों कर रहे हैं? देखिए, देखिए साहब, देखिए, आप चालान कर सकते हैं। अरे देखिए, ये TT साहब है, ये टीमा देखिए, माला है, सोने का ले लिया है, ले लिया माला सोने का हमारा। देखिए साहब, देखिए, रेलवे में आके मार पीटी। ये हमारे सोने का चैन है, हमारा सोने का चैन है, ये साहब तोड़ दिया है। हमारी मोबाइल है, इन्होंने, मैंने बोला चालान काट दीजिए, चालान काट दीजिए, चालान। इन्होंने कहा मैं चालान नहीं देता। सब लोग साहब, मैं चालान काटिए, चालान काटिए, मैं चालान देने का तैयार हूँ, चालान मैं देने का तैयार हूँ।